ਤਿੰਨ ਸਿਆਸੀ ਰੈਲੀਆਂ ਹੋਈਆਂ, ਸਭ ਤੋਂ ਚਰਚਾ ਵਾਲੀ ਤੁਹਾਡੀ ਰੈਲੀ ਰਹੀ।
ਉਹ ਕਾਰਨ ਕੀ ਸੀ ਕਿ ਜਿੰਨੀਆਂ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਨੂੰ ਇੱਕੋ ਹੀ ਪਾਰਟੀ ਚੁੱਭਦੀ ਹੈ ਜਿਹੜੀ ਨਵੀਂ ਬਣੀ।
ਪਰ ਕਹਿੰਦੇ ਨਵੀਂ ਪਾਰਟੀ ਤੁਸੀਂ ਇਕੱਠ ਨਹੀਂ ਕਰ ਪਾਏ। ਐਮਪੀ ਸਰਬਜੀਤ ਵੀ ਉਵੇਂ ਬੋਲਦਾ ਰਿਹਾ ਜਾਂ ਹੋਰ ਕਈ ਬੁਲਾਰੇ, ਮਤਲਬ ਖਾਲੀ ਕੁਰਸੀਆਂ ਨੂੰ ਭਾਸ਼ਣ ਦੇ ਕੇ ਤੇ ਵਾਪਸ ਚਲੇ।
ਸੋ ਇਹ ਇੱਕ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ।
ਜਿਹੜੀ ਸਿਆਸੀ ਪਾਰਟੀ ਬਣੀ ਆ, ਸਟੇਜ ਤੇ ਨਾ ਤਾਂ ਕੋਈ ਬਹੁਤੇ ਹਿੰਦੂ ਪਰਿਵਾਰ ਮਿਲੇ, ਨਾ ਉਹਨਾਂ ਚ ਕੋਈ ਬੁਲਾਰੇ ਮਿਲੇ, ਨਾ ਉਹ ਮੁਸਲਮ। ਇਹ ਚੀਜ਼ਾਂ ਨੂੰ ਪਾਸੇ ਰੱਖ ਕੇ ਤੁਸੀਂ ਸਿੱਖਾਂ ਦੀ ਨਿਰੋਲ ਪਾਰਟੀ ਬਣਾ ਕੇ ਹੀ ਚਲਾਓਗੇ?
ਸਰਦਾਰ ਜਗਮੀਤ ਸਿੰਘ, ਮੇਰੀ ਸ਼ੁਰੂ ਤੋਂ ਇੱਕੋ ਸੋਚ ਹੈ। ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ।
ਪਰ ਉਹਨਾਂ ਨੇ ਤਾਂ ਰਾਜ ਭਾਗ ਦਿੱਤਾ।
ਮੈਂ ਦੇਖੋ, ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਪ੍ਰੈਜ਼ੈਂਟ ਮੈਂ ਇਨੋਸੈਂਟ ਹੀ ਮੰਨੂ, ਕਿਉਂਕਿ ਸਿਆਸੀ ਆਦਮੀ ਹੈ ਨਹੀਂ, ਇਹ ਤਾਂ ਮੰਨਣਾ ਪਊਗਾ ਨਾ।
ਸਿਆਸਤ ਕਰ ਕੌਣ ਰਿਹਾ?
ਸਾਨੂੰ ਉਹਨਾਂ ਨੇ ਡਿਕਲੇਅਰ ਕਰਨਾ ਇੱਕ ਕੱਟੜ ਪਾਰਟੀ।
ਤੁਸੀਂ ਤਾਂ ਇਹਦੀਆਂ ਨਿਸ਼ਾਨੀਆਂ ਦਿੱਤੀਆਂ ਜੀ। ਭਾਈ ਹਵਾਰਾ ਜੀ ਕਦੀ ਇਲੈਕਸ਼ਨ ਨਹੀਂ ਲੜੇ, ਪਰ ਤੁਸੀਂ ਉਹਨਾਂ ਦੀ ਤਸਵੀਰ ਲਾਈ। ਸੰਤ ਜਰਨੈਲ ਸਿੰਘ ਨੇ ਮੁੱਖ ਮੰਤਰੀ ਦੇ ਅਹੁਦੇ ਨੂੰ ਠੁਕਰਾਇਆ, ਤੁਸੀਂ ਉਹਨਾਂ ਦੀ ਤਸਵੀਰ ਵਰਤੀ ਉੱਥੇ। ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਵਾਚ ਰਹੇ ਨੇ ਕਿ ਤੁਸੀਂ ਕਿੱਦਾਂ ਦਾ ਪੰਜਾਬ ਦੇ ਨਾਲ ਖੜੋਗੇ।
ਦੇਖੋ, ਮੈਂ
ਪੰਜਾਬ ਦੇ ਪਾਣੀਆਂ ਦੀ ਗੱਲ ਕਰੋਗੇ, ਪੰਜਾਬ ਦੇ ਧਰਮਾਂ ਦੀ ਗੱਲ ਕਰੋਗੇ, ਉੱਥੇ ਆ ਕੇ ਇਹ ਗੱਲ ਹੋ ਰਹੀ ਹੈ, "हमको हमारा खूब, तुमको तुम्हारा खूब।"
ਕੁਝ ਬੰਦੇ ਇਕੱਲੇ ਐਮਐਲਏ ਬਣਨ ਲਈ ਆ ਰਹੇ ਨੇ। ਅੱਜ ਉਹਨਾਂ ਨੂੰ ਟਿਕਟ ਦੇ ਦਿਓਗੇ ਬੱਲੇ ਬੱਲੇ, ਕੱਲ੍ਹ ਨੂੰ ਨਾ ਦਿਓਗੇ ਤੁਹਾਡੀ ਧੀ ਭੈਣ ਕਰ ਦੇਣਗੇ ਬੰਦੇ ਉਹ।
ਤੁਹਾਨੂੰ ਇਹ ਨਹੀਂ ਚੀਜ਼ ਹੋਣੀ, ਸਿਲੈਕਸ਼ਨ ਨਹੀਂ ਹੋਣੀ ਚਾਹੀਦੀ ਸੀ ਕਿ ਫਲਾਣਾ ਫਲਾਣਾ ਬੰਦਾ ਹੀ ਸਟੇਜ ਤੇ ਬੈਠ ਸਕਦਾ?
ਦੇਖੋ, ਮੈਂ ਤੁਹਾਨੂੰ ਗੱਲ ਦੱਸਣਾ ਜੀ, ਇਹ ਸਵੇਰੇ ਦਾ ਪ੍ਰੋਗਰਾਮ ਚਾਹੀਦਾ ਸੀ। ਮੈਂ ਤਾਂ ਬੜਾ ਹੈਰਾਨ ਆ ਕਿ ਇਹ ਲਿਸਟ ਤਿਆਰ ਕਿਹਨੇ ਕੀਤੀ ਹੈ ਯਾਰ।